ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਪਹੁੰਚ ਗਏ ਤੇ ਆਪਾਂ ਉਰੇ ਵਰਕਸ਼ਾਪ ਤੇ, ਤੇ ਮਸ਼ੀਨ ਦੇ ਕਰਤਾ ਹੈ ਹਿੱਸਾ ਫਿੱਟ, ਪਿੰਨ ਪੁੰਨ ਪਾ ਕੇ ਕਿਨਾ। ਤੇ ਮਸ਼ੀਨ ਦੇਖੋ ਕਿੰਨੀ ਉੱਚੀ ਚੱਕੀ ਗਈ ਹਿੱਸੇ ਨਾਲ। ਇਹ ਹੈ ਆਪਣੀ 2023 ਮਾਡਲ। ਤੇ ਬਾਕੀ ਇਹਦਾ ਥੱਲੋਂ ਫਿੱਟ ਫਟਈਆ ਸਾਰਾ ਕਰਦੇ ਆ। ਤੇ ਇਹਦੇ ਪਾਉਣ ਵਾਲਾ ਕਾਊਂਟਰ, ਅੱਜ ਪਾਵਾਂਗੇ ਕਾਊਂਟਰ। ਤੇ ਖੋਲਦੇ ਆ ਟਾਇਰ ਟੱਪਾ, ਤੇ ਤੇਲ ਤੂਲ ਲੱਗ ਰਿਹਾ ਕੱਢਣਾ, ਤੇ ਕਰਦੇ ਆ ਫਿੱਟ ਹੁਣ। ਤੇ ਬਾਕੀ ਸਪਿਨਰ ਕੱਢੇ ਪਏ ਨੇ, ਤੇ ਕੱਢੂ ਅੱਜ ਡਿਜ਼ਾਈਨ ਬਣਾ ਲਿਆ ਉਹਨੇ, ਤੇ ਅੱਜ ਸਪਿਨਰ ਕੱਢੂ, ਤੁਹਾਨੂੰ ਦਿਖਾਉਣਾ ਵੀ ਕਿਹੜੇ ਡਿਜ਼ਾਈਨ ਦੇ ਕੱਢਾਂਗੇ।
ਫੇਰ ਤੁਸੀਂ ਆ ਪੱਤੀ ਵਾਲਾ ਫਿਰ ਤੇਰਾ ਸਿਸਟਮ ਜਿਹੜਾ ਪੂਰਾ ਗੈਪ ਲੈ ਕੇ ਨਾਪ ਲੈ ਕੇ
ਬਾਕੀ ਵੀ ਮਸ਼ੀਨ ਦੇਖੋ ਹੁਣ ਉੱਚੀ ਕਿੰਨੀ ਵਾਹਵਾ ਚੱਕੀ ਗਈ ਹੈ ਨਾ ਪਿੱਛੋਂ। ਕੱਪੜਾ ਕੁੱਪੜਾ ਲਾ ਕੇ ਐਨ ਕਰ ਦਾਂਗੇ ਇਹਨੂੰ। ਐਤਕੀ ਇਹਦੀ ਰਬਿੰਗ ਕਰਾਉਣੇ ਆ ਧੋ ਧੂ ਕੇ।
ਤਿੰਨ ਨਟ ਲਾ ਰਿਹਾ, ਤੇਰਾਂ ਵਾਲੀ ਖੋਲ ਲੈ ਪਲੇਟ।
ਇੱਥੇ ਸੂਏ ਤੇ ਆ ਬੰਦਾ, ਉਹ ਤੋਂ ਧਵਾ ਕੇ ਲਿਆਉਂਦੇ ਆ।
ਇਹ ਤਾਂ ਧਰ ਦੇ ਨਟ, ਇਹਦੇ ਨਟ ਲਾ ਦੇ ਥੱਲੇ, ਤੇਲ ਬਾਹਰ ਕੱਢ ਲੈ।
ਹੋਰ ਬਈ ਕੀ ਹਾਲ ਹੈ?
ਵਧੀਆ ਜੀ, ਵਧੀਆ।
ਫੜ ਦੋ ਜੀ।
ਵਧੀਆ।
ਹਾਂਜੀ।
ਅੱਛਾ, ਉਹਦੇ ਹਿਸਾਬ ਨਾਲ ਕਿਰਾ ਫਿੱਟ ਕਰਾਂ, ਫੇਰ ਤਾਰਾਂਗੇ।
ਹਾਂ, ਫੇਰ ਤਾਰਾਂਗੇ।
ਚਲੋ ਉਦੋਂ ਬਾਅਦ ਤਾਰ ਲਾਂਗੇ ਫਿਰ।
ਫਿਰ
ਟੋਲੀ ਤਾਂ ਕੱਢ ਦੇ ਤੈਨੂੰ ਫੇਰ ਤਰ ਉੱਤੇ ਜਾਣਾ ਪਈ ਆ।
ਬਸ ਤੇਲ ਤਾਂ ਨਿਕਲ ਗਿਆ ਹੋਊਗਾ।
ਟੋਲੀ ਕੱਢ ਕੱਢ ਦੇ, ਬਾਹਰੇ ਕੱਢ ਦੇ ਪੀਪੀ, ਇਹਦੇ ਤੱਕ ਨਟ ਲਾ ਦੇ।
ਤੇਲ ਤਾਂ ਨਿਕਲ ਗਿਆ ਜੀ।
ਨਾ ਨਟ ਲਾ ਦੇ, ਨਹੀਂ ਹੈਗੀ ਨਹੀਂ ਪੀਪੀ ਲੈਂਦੀ।
ਲੈ ਵੀ ਤੇਰਾ ਮੈਨੂੰ ਫਿੱਟ ਫਟਈਆ ਕਰ ਰਿਹਾ। ਹੋਰ ਤਾਂ ਐਂਗਲੇ ਲਾਉਣੀ ਨਾ ਇੱਕ।
ਹਾਂ, ਐਂਗਲਾਂ ਲਾ ਕੇ ਫਿੱਟ ਕਰਾਂਗੇ।
ਉਹ ਸਪੋਰਟ ਲਾ ਕੇ ਕਿਰਾ ਫਿੱਟ ਕਰਕੇ।
ਮੈਂ ਤੈਨੂੰ ਆਹ ਕਰ ਦੇ ਤੇ
ਲੈ ਬਾਲਟੀ।
ਬਾਲਟੀ ਤਾਂ ਪਰੀ ਧਰ ਦੇ ਰੈਡੀ।
ਉਸਕਾ ਹੀ ਲੈ ਆਪਣਾ।
ਸਪੋਰਟਾਂ ਸਪੋਰਟਾਂ ਸਾਰੀਆਂ ਐਂਗਲਾਂ ਵਿੰਗੀਆਂ ਹੋ ਰਹੀਆਂ ਤੇ ਹੁਣ ਕਰਾਉਣੇ ਹੈ।
ਲਊਗਾ ਹੁਣ ਟੋਲੀ ਦਾ
ਟੋਲੀ ਫੜਾਓ।
ਚੱਲ ਪਿਆ ਕੰਮ ਇਧਰ ਸੰਦਿਆ।
ਅੰਡਾ ਘੱਟ ਹੈ।
ਵੈਲਡਿੰਗ ਲੱਗਣਾ।
ਬਾਈ ਹੋਈ ਮੇਰਾ ਸਾਈਡ ਤੇ। 8 ਦਿਨ ਹੋ ਗਏ ਵੀਡੀਓ ਬਣਾਈ ਜਾਂਦੇ ਨੇ।
ਵੀਡੀਓ ਬਣਾਉਣਾ ਨਹੀਂ ਆਪਾਂ ਕਹਿੰਦੇ।
ਵੀ ਬਾਬੇ ਹੁਣ ਕਰਕੇ ਆਉਣਾ ਵਿਸ਼ਾਲ ਮਸ਼ੀਨ ਦੇ ਜਾਲੀ ਫਿੱਟ ਨਵੀਂ ਦੇ। ਅੰਕਲ ਕਹਿੰਦਾ ਨਾਲ ਚੱਲ, ਜਾਲੀ ਫਿੱਟ ਕਰਕੇ ਮੈਂ ਹੁਣ ਕਿੱਥੇ ਜਾਵਾਂਗੇ ਜੀ?
ਹੋਰ।
ਹਰਿਆਊ। ਇਹ ਬਈ ਹੁਣ ਹਰਿਆਊ ਫਿੱਟ ਕਰਕੇ ਆਉਣਾ ਜਾਲੀ ਮਸ਼ੀਨ ਦੇ। ਤੇ ਚੱਲ ਜੇ ਕਿਸੇ ਵੀਰ ਭਰਾ ਨੇ ਜਾਲੀ ਬਣਵਾਉਣੀ ਹੋਵੇ ਤੇ ਜਾਂ ਸਪਿਨਰ ਤਾਂ ਸੰਪਰਕ ਕਰ ਲੈ, ਤੁਹਾਨੂੰ ਨੰਬਰ ਡਿਸਕ੍ਰਿਪਸ਼ਨ 'ਚ ਦੇ ਦੂੰਗਾ। ਤੇ ਚੱਲਦੇ ਜਾ ਕੇ ਫਿੱਟ ਕਰਦੇ ਹਾਂ ਜਾਲੀ। ਅੱਜ ਜਾਲੀ ਦਾ ਬਲੌਗ ਬਣਾਵਾਂਗੇ। ਇਹ ਬਾਬੇ ਪਿੰਡ ਪਹੁੰਚ ਗਏ ਜਿੱਥੇ ਜਾਲੀ ਲਾਉਣੀ ਹੈ। ਹਰਿਆਊ ਵਿਸ਼ਾਲ ਦੇ ਲਾਉਣੀ ਹੈ ਨੇ, ਵਿਸ਼ਾਲ ਦੇ ਲਾਉਣੀ ਹੈ।
ਹਾਂਜੀ, ਵਿਸ਼ਾਲ ਦੇ।
2000 ਆ 25 ਮਾਡਲ, 25 ਮਾਡਲ ਵਿਸ਼ਾਲ ਦੇ ਲਾ ਕੇ ਆਉਣਾ ਵੀ ਜਾਲੀ।
ਜਾ ਕੇ ਕਰਦੇ ਆ ਫਿਰ ਤਾਂ 25 ਨਾਲ।
ਤੇ ਅੰਕਲ ਪੁੱਛਣ ਲੱਗ ਰਿਹਾ ਘਰ, ਪੁੱਛ ਲੈ ਜੀ ਕਿਹੜੇ ਪਾਸੇ?
ਆ ਪਿੰਡ ਚ ਗੁਰਦੁਆਰੇ ਕੋਲ ਹੈ।
ਗੁਰੂ ਘਰ ਕੋਲ। ਅੱਛਾ, ਉਹਨਾਂ ਦੇ ਤੇਰਾ ਇੱਥੇ ਬੰਦਾ ਰੱਖਿਆ ਸੀ।
ਇਹਨੂੰ ਸਪੇਅਰ ਪਾਰਟ ਲੈਣ ਕਰੀਏ ਗੱਲ ਇਹਦੇ ਨਾਲ।
ਹਾਂ, ਪੁੱਛੇ ਨੂੰ ਫਿਰ ਦੇ ਕੇ ਜਾਣਾ।
ਲੈ ਵੀ ਪਹੁੰਚ ਗਏ ਘਰੇ ਜਿੱਥੇ ਜਾਲੀ ਲਾਉਣੀ ਆ। ਉਹ ਬੜੀ ਮਸ਼ੀਨ ਆ, ਗੱਡੀ ਲਾ ਦਈਏ ਸਾਈਡ ਤੇ, ਇੱਥੇ ਹੀ ਲਾ ਦੇਗਾ ਕਹਿੰਦੇ ਓਏ।
ਹੋਰ ਤੇ
ਤਾਰਦੇ ਆ ਜਾਲੀ, ਲਾਉਣੇ ਆ ਫਿਰ। ਲੈ ਵੀ ਪੌੜੀ ਖੋਲਤੀ, ਨਟ ਕੱਪੇ ਲੱਗ ਰਹੇ ਖੋਲਣੇ, ਇਦੂ ਬਾਅਦ ਕਰਦੇ ਆ ਫਿੱਟ ਜਾਲੀ। ਗਗਨ ਵੜ ਰਹੇ ਅੰਦਰ ਟੈਂਕੀ ਚ, ਹਾਂ ਲਾਈਟ ਲੱਗ ਰਹੀ ਖੋਲਣ, ਉਦੋਂ ਬਾਅਦ ਕਰਦੇ ਆ ਜਾਲੀ ਤੇ। ਆ ਵੀ ਹੁਣ ਮਾਰਦੇ ਆ ਛੱਲ, ਸਿਰਾਂ ਉੱਪਰ ਧਰਤੀਆਂ, ਬੈਨ ਨਾ ਹੋਵੇ।
ਗੱਡੀ ਬੈਕ ਵਾੜ ਦਿੰਨੇ ਫਿਰ ਅੰਦਰ।
ਚੱਲ ਲਈ ਫਿਰਦੇ ਕਿੱਥੇ ਲਿਆ ਚੱਕ ਕੇ ਹੋਈ ਬੋਲ।
ਬੇ ਕਦੇ ਕਦੇ ਐਂ ਵੀ ਇਹਦੇ ਨਾਲ। ਹੁਣ ਉਹ ਛੱਲ ਲੱਗ ਰਿਹਾ ਗਗਨ ਮਾਰਨ। ਬਈ ਛੱਲ ਮਾਰਤੇ, ਹੁਣ ਅੰਕਲ ਲੱਗਣ ਨਟ ਕਸਣ। ਉਹ ਫਿਰ ਲੋਕ ਜੇ ਇੱਧਰ ਲਾਵਾਂਗੇ ਜੀ।
ਹਾਂ, ਥੱਲੇ ਲੱਗੇ ਨੇ।
ਇਹ ਚ ਹੀ ਲੱਗ ਜੂ ਫਿਰ।
ਇਹ ਐਂ ਵੀ ਬੁੜਕਣਾ ਕੱਢ ਕੇ ਨਹੀਂ ਉਂਗਲੀ ਅਕਲੀ ਜੀ।
ਹੂੰ ਹਾਂ, ਵੀ ਜਾਂਦੀ ਯੂਰੀਆ ਬਾਅਦ ਚ ਲਹਾ ਲੱਗਦਾ ਬਾਈਆਂ ਨੇ ਯੂਰੀਆ ਤੇ ਗਿਆ।
ਲੈ ਬਈ ਜਾਲੀ ਕਰਤੀ ਫਿੱਟ ਮਸ਼ੀਨ ਦੇ, ਤੈਨੂੰ ਖੋਲ ਖੂਲ ਕੇ ਦਿਖਾਣੇ, ਕਰਾਉਣੇ ਚੈੱਕ। ਪੀ ਲੈ ਚਾਹ, ਫਿਰ ਜਾਲੀ ਦਿਖਾਉਣੇ ਖੋਲ ਕੇ ਚੈੱਕ ਕਰਾ ਕੇ ਕਿਵੇਂ ਲੱਗ ਗਈ। ਇਹ ਜਾਲੀ ਹੋ ਗਈ ਫਿੱਟ। ਆਹ ਕੱਲੇ 10 ਨੰਬਰ ਦੇ ਨਟ ਰਹਿ ਗਏ ਕਸਨੇ ਆ ਚਿੜੀਆਂ ਵਾਲੇ, ਬਾਕੀ ਸਾਰੀ ਓਕੇ ਆ। ਤੇ ਇਹਨੂੰ ਚੱਕ ਕੇ ਦਿਖਾਈ ਗਗਨ। ਇਹਦਾ ਐ ਨਜ਼ਾਰਾ ਬਾਬੇ, ਨਾ ਤਾਂ ਕੋਈ ਡਾਣੀ ਡੱਪਾ ਡਿੱਗੇ ਤੇ ਕੱਲਾ ਗਰਦਾ ਕਰਦਾ ਜਾਊ ਹਨਾ ਜੀ।
ਹਾਂਜੀ।
ਕੋਈ ਐ ਨਹੀਂ ਹੈਗਾ ਵੀ ਡਾਣੀ ਡੱਪੇ ਡਿੱਗ ਜਾਣਗੇ ਵਿੱਚ, ਕੱਲਾ ਬਰੀਕ ਰੇਤਾ ਹੋਊਗਾ, ਉਹਦਾ ਹਵਾ ਨਾਲ ਵੀ ਬਲੋਰ ਨਾਲ ਸਾਰਾ ਨਿਕਲ ਜਾਂਦਾ।
ਹਾਂ, ਉਹ ਤਾਂ ਸਾਫ਼ ਹੋਈ ਜਾਊਗਾ, ਡਾਣੇ ਨਹੀਂ ਡਿੱਗਦੇ ਵੱਡੇ ਕਣਕ
ਲਾ ਦੇ ਇਹਨੂੰ।
ਤੇ ਆ ਫਿਟਿੰਗ ਕਰ ਲਓ ਬਈ ਚੈੱਕ, ਜੇ ਕਿਸੇ ਨੂੰ ਲਵਾਉਣਾ ਹੋਵੇ ਨਾ, ਤੇ ਘਰੇ ਆ ਕੇ ਵੀ ਲਾ ਜਾਣਗੇ ਬਾਈ। ਤੇ ਬਾਈ ਨੰਬਰ ਦੱਸ ਦੇ ਤੇਰਾ।
ਨੰਬਰ ਆਪਣੇ 98150 17838।
ਹਾਂ, ਦੁਬਾਰੇ ਫੇਰ ਦੱਸ ਦੇ।
98150 17838, ਪਿੰਡ ਅੱਕਾਂ ਬਾਈ ਆਪਣਾ।
ਆ ਬਾਕੀ ਤੁਸੀਂ ਪਿੰਡ ਅੱਕਾਂ ਲਈ ਕੋਈ ਵੀ ਕੰਮ ਕਰਾਉਣਾ ਬਈ, ਸਾਰਾ ਲੇਜ਼ਰ ਕਟਿੰਗ ਵਾਲਾ ਕੋਈ ਵੀ ਤੁਸੀਂ ਕਰਵਾ ਸਕਦੇ ਹੋ।
ਹਾਂਜੀ।
ਸਪਿਨਰ ਮੰਗਾਉਣੇ ਆ, ਉਹ ਅੱਜ ਆਪਣੇ ਲਈ ਮਸ਼ੀਨ ਦੇ ਲਾਵਾਂਗੇ ਕੱਢ ਕੇ, ਉਹ ਤੁਹਾਨੂੰ ਦਿਖਾ ਦਾਂਗੇ।
ਹਾਂ, ਸਪਿਨਰ ਤਿਆਰ ਕਰ ਦਾਂਗੇ ਅੱਜ।
ਤੇ ਹੁਣ ਚੱਲਦੇ ਆਪਾਂ, ਹਾਂ ਹਿੱਸਾ ਫਿੱਟ ਕਰਦੇ ਹੁਣ ਅਸੀਂ ਜਾ ਕੇ ਚੱਲਦੇ ਆਂ।
ਕੋਈ 4x4 ਹਿੱਸਾ ਫਿੱਟ ਕਰਨਾ ਉਹ ਵੀ।
ਅਬੇ ਲਾ ਕੇ ਜਾਲੀ ਆਪਾਂ ਪਹੁੰਚ ਗਏ ਦੁਬਾਰੇ ਵਰਕਸ਼ਾਪ ਤੇ। ਹੁਣ ਕਰਦੇ ਆਂ ਗੇਅਰ ਗੱਪੇ ਦਾ ਕੰਮ ਫਿੱਟ। ਬਾਕੀ ਸਾਰਾ ਤਾਂ ਹੋ ਗਿਆ ਨਾ ਅੰਕਲ?
ਹਾਂਜੀ ਹਾਂ, ਓਕੇ ਹੋ ਗਿਆ।
ਬਾਕੀ ਸਾਰਾ ਹੋ ਗਿਆ। ਆ ਖੜੀ ਜੀਪ ਆਪਣੀ, ਲੈ ਖੋਲਦੇ ਆਂ ਗੇਅਰ ਗੱਪਾ ਉਹਦਾ।
ਬਾਹਰੇ ਕਢਾਵਾਂ।
ਆਹ ਖੜੇ ਨਾਲ ਕਰ
ਨਾਲ ਲਾ ਨਾਲ।
ਜੱਕ ਕੋਈ ਬਾਹਲਾ ਤਾਂ ਲੱਗਦਾ ਲਿਆਓ ਜੀ, ਲਿਆਓ ਗੱਟ।
ਲਿਓ।
ਹੋਰ 4 ਦਿਨ ਹੋ ਲੱਗੂਗਾ। ਉਹ ਪਰਾਂ ਦੇ ਪਿੰਡੇ ਉਹਦੇ।
ਲੈ ਬਈ ਗੇਅਰ ਤਾਰ ਲਿਆ 23 ਮਾਡਲ ਦਾ ਹਿੱਸਾ ਦਾ ਲਾਤਾ। ਹੁਣ ਇਹਨੂੰ ਚੱਕ ਕੇ ਗੇਰਾਂ ਜੀਪ ਚ ਧਰਦੇ ਆਂ, ਘਰੋਂ ਲਿਆਵਾਂ ਕੱਲ ਨੂੰ ਇਹਨੂੰ ਫਿੱਟ ਕਰਕੇ ਕਾਊਂਟਰ ਕੂੰਟਰ ਕੱਲ ਨੂੰ ਖੋਲਾਂਗੇ ਜੁਗਾੜ ਦਾ। ਉਹ ਦੁਬਾਰੇ ਕੇਰਾਂ ਦਾ ਫਿੱਟ ਕਰਤਾ ਸਾਰਾ। ਕੱਲ ਨੂੰ ਬਸ ਫਿੱਟ ਕਰ ਰਿਹਾ, ਇੱਕ ਲਿਆਉਣੀ ਇਹਦੀ ਮੋਰਨੀ ਉੱਥੋਂ ਕੰਪਨੀ ਚੋਂ, ਬਾਕੀ ਗੱਲੀ ਉਹੀ ਰਹੇਗੀ। ਤੇ ਆ ਧਰਦੇ ਆਂ ਗੇਅਰ ਕੇਰਾਂ ਚੱਕ ਕੇ ਉਰੇ।